ਆਹ ਬੰਦਾ ਹਰੇਕ ਪੁੱਠੇ ਕੰਮ ਕਰ ਲਓ, ਰਿਸਕ ਕਹਿ ਲਓ, ਵੈਸੇ ਤਾਂ ਕੰਮ ਚੱਜਦਾ ਕਰਨ ਲੱਗਿਆ, ਪਰ ਇਹ ਮੂਹਰੇ ਹੁੰਦਾ ਇਹ। ਇਹ ਤੋਂ ਬਿਨਾਂ ਕੋਈ ਕੰਮ ਸਿਰੇ ਚੜ੍ਹਦਾ ਹੀ ਨਹੀਂ। ਨੈਣਾ ਦੇਵੀ ਜਾਣ ਦੀ ਤਿਆਰੀ ਹੁੰਦੀ ਆ। ਖਤਰੋਂ ਕੇ ਖਿਲਾੜੀ, ਹਨਾ? ਉੜਦੇ ਤੀਰ ਤੇ ਜਾਂਟੇ ਦਾ ਬਹੁਤ ਨੇੜੇ ਨੇੜੇ ਦਾ ਸੰਬੰਧ ਆ।
ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਹੋਰ ਕਿੱਦਾਂ, ਠੀਕ ਠਾਕ ਸਾਰੇ? ਉੱਠ ਗਿਆ, ਮੀਲ ਬਣਾਇਆ ਤੇ 8:30 ਹੋਏ ਨੇ। ਅੱਜ ਮੁੰਡਿਆਂ ਨੇ ਨੈਣਾ ਦੇਵੀ ਜਾਣ ਦੀ ਤਿਆਰੀ ਕਰਨੀ, ਉਹਨਾਂ ਨਾਲ ਜਾ ਕੇ ਕੰਮ ਕਾਰ ਕਰਾਉਣੇ ਇੱਕ ਦੋ, ਤਾਂ ਕਰਕੇ ਟਾਈਮ ਨਾਲ ਅੱਖ ਖੁੱਲ੍ਹ ਗਈ ਆਪਣੇ ਆਪ ਹੀ। ਚੱਲ ਵਧੀਆ, ਜਾਂਟੇ ਨੇ ਜਾਨ ਖਾ ਲੈਣੀ ਸੀ। ਬਸ ਖਾ ਕੇ ਚੱਲਦੇ ਆ, ਦੇਖਦੇ ਆ ਕੀ ਕੰਮ ਕਾਰ ਕਰਨਾ।
ਲੋ ਵੀ ਇਹ ਆਪਣਾ ਦੂਜਾ ਮੀਲ ਦਿੰਦਾ, 12 ਵੱਜ ਗਏ। ਤੇ ਜਿੰਮ ਦਾ ਜੇ ਕੋਈ ਪਤਾ ਨਹੀਂ, ਸ਼ਾਮ ਨੂੰ ਜਾਵਾਂਗੇ ਮੇਬੀ 4 ਕੁ ਵਜੇ। ਤੇ ਖਾ ਪੀ ਕੇ ਚੱਲੀਏ ਪਿੰਡ। ਜੰਟ ਨੂੰ ਫੋਨ ਕਰਿਆ ਸੀਗਾ, ਆਪ ਤਾਂ ਫੋਨ ਆਇਆ ਨਹੀਂ ਉਹਦਾ। ਕਹਿੰਦਾ ਫੋਨ ਕਰਨਾ ਸੀ ਤੈਨੂੰ, ਪਤਾ ਨਹੀਂ ਕਦ ਕਰਨਾ ਸੀ। ਮੈਂ ਕਿਹਾ ਚਲ ਆਪੇ ਕਰਕੇ ਪੁੱਛ ਲਈਏ ਕੀ ਕਰਦੇ ਨੇ। ਟਰਾਲੀ ਟਰੂਲੀ ਤਿਆਰ ਕਰਾਈਏ ਨਾਲ, ਤੇ ਉਸ ਤੋਂ ਬਾਅਦ ਦੇਖਦੇ ਹਾਂ ਫਿਰ ਨਹਾ ਧੋ ਕੇ ਜਿੰਮ ਚੱਲਾਂਗੇ 4 ਕੁ ਵਜੇ ਨੂੰ। ਆਹ ਬੰਦਾ ਹਰੇਕ ਪੁੱਠੇ ਕੰਮ ਕਰ ਲਓ, ਰਿਸਕ ਕਹਿ ਲਓ, ਵੈਸੇ ਤਾਂ ਕੰਮ ਚੱਜਦਾ ਕਰਨ ਲੱਗਿਆ, ਪਰ ਇਹ ਮੂਹਰੇ ਹੁੰਦਾ ਇਹ। ਇਹ ਤੋਂ ਬਿਨਾਂ ਕੋਈ ਕੰਮ ਸਿਰੇ ਚੜ੍ਹਦਾ ਹੀ ਨਹੀਂ। ਨੈਣਾ ਦੇਵੀ ਜਾਣ ਦੀ ਤਿਆਰੀ ਹੁੰਦੀ ਆ। ਖਤਰੋਂ ਕੇ ਖਿਲਾੜੀ, ਹਨਾ? ਉੜਦੇ ਤੀਰ ਤੇ ਜਾਂਟੇ ਦਾ ਬਹੁਤ ਨੇੜੇ ਨੇੜੇ ਦਾ ਸੰਬੰਧ ਆ।
ਹੈਗੇ ਆਉਣਗੇ।
ਜਾਂ ਖੁੱਲ੍ਹ ਕੇ ਡਿੱਗੂਗਾ, ਪਤਾ ਲੱਗੂਗਾ, ਖੜਕਾ ਆਊਗਾ। ਚੱਲ ਚੱਲ, ਕੁਝ ਨਹੀਂ ਹੁੰਦਾ। ਹਾਂ, ਸਲਾਹ ਚੇਂਜ ਹੋ ਗਈ, ਉੱਪਰ ਘੁਮਾਉਣਾ। ਹੌਲੀ ਇੱਥੋਂ ਓਏ।
ਨੇ ਮੁੰਡੇ ਤਕੜੇ ਨੇ, ਮੁੰਡੇ ਤਕੜੇ ਨੇ। ਚਾੜਤਾ, ਡਿੱਗ ਤੋਂ ਚੱਕ ਕੇ ਚਾੜਤਾ, ਛੇ ਸੱਤ ਜਣੇ ਨੇ।
ਛੱਡ ਦੇ।
ਇਹਦਾ ਜ਼ੋਰ ਸਭ ਤੋਂ ਵੱਧ ਲੱਗਿਆ ਸੀ ਬੰਦੇ ਦਾ।
ਛੱਡ ਦੇ ਤੂੰ।
ਗੰਡਾ।
ਲੋ ਵੀ ਜਿਮ ਪਹੁੰਚਦੇ ਪਹੁੰਚਦੇ ਹੋ ਗਈ ਸੀ ਲੇਟ, ਤਾਂ ਕਰਕੇ ਵਾਰਮ ਅਪ ਆਪਾਂ ਕੀਤਾ ਨਹੀਂ, ਕਿਉਂਕਿ ਜਨਰੇਟਰ ਜਨੂਟਰ ਖਿੱਚ ਕੇ ਵਾਰਮ ਅਪ ਪਹਿਲਾਂ ਹੀ ਬਥੇਰਾ ਹੋਇਆ ਸੀ। ਤੇ ਸਿੱਧੇ ਗਏ ਲੈਟ ਪੁੱਲ ਡਾਊਨ ਤੇ ਕਲੋਜ਼ ਗ੍ਰਿਪ। ਇਹ ਲਾਸਟ ਵੀਕ ਹੈ ਇਹਦਾ ਤੇ ਇੱਕ ਮਹੀਨਾ ਹੋ ਗਿਆ ਲਾਉਂਦੇ ਨੂੰ। ਤੇ ਰੈਪੂਟੇਸ਼ਨ ਖੁੱਲ੍ਹੇ ਹੀ ਲਾਏ ਨੇ, weight heavy ਆ ਤਾਂ ਕਰਕੇ। ਪਹਿਲਾਂ ਵਾਈਡ ਗ੍ਰਿਪ ਹੁੰਦਾ ਸੀਗਾ ਤੇ ਹੁਣ ਇੱਕ ਮਹੀਨਾ ਅਸੀਂ ਕਲੋਜ਼ ਗ੍ਰਿਪ ਕਰਤਾ। ਹੁਣ ਉਸ ਤੋਂ ਬਾਅਦ ਇੱਕ ਮਹੀਨਾ ਫਿਰ ਵਾਈਡ ਕਰ ਦਾਂਗੇ। ਬਦਲ ਬਦਲ ਕੇ ਲਾਉਂਦੇ ਆ ਸਾਰੀਆਂ ਚੀਜ਼ਾਂ। ਇਹ weight ਵਧਾਤਾ ਫਿਰ ਦੂਜੇ ਸੈੱਟ ਦੇ ਵਿੱਚ। ਵੀਡੀਓ ਉੱਥੇ ਹੀ ਪਾਜ਼ ਕਰ ਦਿੰਦਾ ਸੀ ਤੇ ਉੱਥੇ ਹੀ ਪਲੇ ਕਰ ਲੈਂਦਾ ਸੀ, ਅਲੱਗ ਅਲੱਗ ਕਲਿੱਪ ਬਣਨ ਨਾਲੋਂ। ਤੇ weight ਵਧਾਈ ਗਏ, ਹਰੇਕ ਵਾਰ ਦੋ ਪਲੇਟਾਂ ਵਧਾ ਦਿੰਦੇ ਸੀਗੇ। ਸੈੱਟ ਲਾਏ ਨੇ ਤੇ ਸੀ ਚਾਰ। ਤੇ ਇੱਥੋਂ weight ਤਾਂ ਤੁਹਾਨੂੰ ਦਿਖਣਾ ਨਹੀਂ ਗਾ, ਨਹੀਂ ਮੈਂ ਦਿਖਾ ਦਿੰਦਾ। ਹੈਵੀ ਸੀਗਾ ਪੂਰਾ ਰੱਖਿਆ ਹੋਇਆ। ਲਾਈਟ ਵਾਲਾ ਕੰਮ ਚੱਕਤਾ ਵੀ ਜਿੰਨੀਆਂ ਹੋ ਸਕੇ ਉਨੀਆਂ ਪਲੇਟਾਂ ਪਾਈਆਂ ਹੈ। ਇਹ ਆ ਤੀਜਾ ਸੈੱਟ। ਇੱਕ ਕਿਹੜਾ ਪਹਿਲਾਂ ਲਾਇਆ ਸੀ ਉਹ, ਇਹ ਜਸਟ ਇੱਕ ਵਾਰਮ ਅਪ ਲਾ ਲਓ, ਉਹਨੂੰ ਕਾਊਂਟ ਹੀ ਕਰ ਲੈਣੇ ਨੇ ਵਿੱਚ ਚਾਰ ਲਾਉਂਦੇ ਆ ਉਸ ਹਿਸਾਬ ਨਾਲ ਤਾਂ। ਇਹ weight ਵਧਾਈ ਗਿਆ ਤੇ ਕਰੀ ਗਿਆ, ਲਾਈ ਗਿਆ। ਇਸ ਤੋਂ ਬਾਅਦ ਵੀ ਮੈਂ ਤਾਂ ਕਲੋਜ਼ ਗ੍ਰਿਪ ਲਾਉਣ ਲੱਗਿਆ ਸੀ, ਇਹ ਜੋਰਾ ਕਹਿੰਦਾ ਵੀ ਮੈਨੂੰ ਵਾਈਡ ਜ਼ਿਆਦਾ ਵਧੀਆ ਲੱਗਦਾ, ਤੇ ਉਹਦੀ ਇੱਕ ਵੀਡੀਓ ਬਣਾਈ, ਤੁਸੀਂ ਦੱਸਿਓ ਜ਼ਰੂਰ, ਮੈਂ ਤੁਹਾਨੂੰ ਕਲਿੱਪ ਕਰਦਾ ਅੱਗੇ ਸ਼ੇਅਰ। ਆਹ ਦੇਖੋ, ਇਹਦੇ ਵਿੱਚ ਮੈਂ ਕਲੋਜ਼ ਗ੍ਰਿਪ ਪਾਇਆ ਸੀ। ਇਹ ਕਹਿੰਦਾ ਵਾਈਡ ਗ੍ਰਿਪ ਤੇ ਜ਼ਿਆਦਾ ਬੈਕ ਸਕੀਜ਼ ਹੁੰਦੀ ਹੈ ਤੇ ਮਸਲ ਜ਼ਿਆਦਾ ਪੁੱਲ ਹੁੰਦੇ ਆ ਬਾਹਰ। ਤੇ ਤੁਹਾਨੂੰ ਕੀ ਫਰਕ ਲੱਗ ਰਿਹਾ, ਤੁਸੀਂ ਦੱਸਿਓ ਇੱਕ ਵਾਰ, ਜੇ ਕਿਸੇ ਨੇ ਕੋਈ ਜਿੰਮ ਵਾਲਾ ਹੈਗਾ ਸ਼ੌਕੀਨ, ਵੀ ਇਹ ਵਾਈਡ ਗ੍ਰਿਪ, ਛੋਟਾ ਗ੍ਰਿਪ ਆ ਇਹ, ਇੱਥੇ ਜ਼ਿਆਦਾ ਲੈਟ ਪੁੱਲ ਹੁੰਦੀ ਆ ਜਾਂ ਵਾਈਡ ਤੇ ਹੁੰਦੀ ਆ। ਮੈਨੂੰ ਤਾਂ ਵੈਸੇ ਇਹ ਜ਼ਿਆਦਾ ਫਰਕ ਲੱਗਦੀ ਆ, ਉਹਦਾ ਹੋਰ ਹਿਸਾਬ ਕਿਤਾਬ ਆ। ਇਹ ਕਹਿੰਦਾ ਨਹੀਂ, ਉਹਤੇ ਹੱਥ ਖੁੱਲ੍ਹਦੇ ਨੇ। ਹੱਥ ਤਾਂ ਓਬਵੀਅਸਲੀ ਖੁੱਲ੍ਹਣਗੇ, ਕਿਉਂਕਿ ਇੱਥੇ ਕਲੋਜ਼ ਗ੍ਰਿਪ ਪੈਂਦਾ, ਉੱਥੇ ਦੂਰ ਹੁੰਦਾ। ਹੱਥਾਂ ਦਾ ਫਰਕ ਤਾਂ ਪੈਣਾ ਹੀ ਪੈਣਾ, ਪਰ ਮੈਨੂੰ ਮਸਲ ਦਾ ਫਰਕ ਨਹੀਂ ਲੱਗਿਆ। ਹੁਣ ਇਹਦੇ ਕਹੇ ਤੇ ਇੱਥੇ ਵਾਈਡ ਕਰਿਆ ਫਿਰ, ਨਹੀਂ ਮੈਂ ਕਲੋਜ਼ ਹੀ ਲਾ ਰਿਹਾ ਸੀ। ਤੇ ਇਹ ਕਹਿੰਦਾ ਇੱਥੇ ਜ਼ਿਆਦਾ ਪੰਪ ਹੋ ਰਹੀ ਆ। ਤੁਸੀਂ ਦੇਖ ਲਓ, ਤੁਹਾਨੂੰ ਕੋਈ ਲੱਗਦਾ, ਮੈਨੂੰ ਤਾਂ ਕੋਈ ਖਾਸ ਫਰਕ ਲੱਗਿਆ ਨਹੀਂ। ਰਾਏ ਜ਼ਰੂਰ ਦਿਓ ਆਪਣੀ।
ਕੋਈ ਬੰਦਾ ਕਮੈਂਟ ਕਰਕੇ, ਕੋਈ ਜਿੰਮ ਵਾਲਾ ਹੈਗਾ ਬੰਦਾ, ਵੀ ਵਾਈਡ ਲਾਉਣੀ ਚਾਹੀਦੀ ਆ ਜਾਂ ਕਲੋਜ਼ ਗ੍ਰਿਪ ਲਾਉਣੀ ਚਾਹੀਦੀ ਆ। ਆਪਾਂ ਦੋਨੇ ਵਰਤੀਆਂ ਨੇ, ਮਹੀਨਾ ਮਹੀਨਾ ਚੱਲਦੀਆਂ ਨੇ ਹਰ ਇੱਕ। ਇਹ ਤੋਂ ਬਾਅਦ ਇੱਥੇ ਹੋਰ ਵੀ ਯੰਤਰ ਮੰਤਰ ਹੈਗੇ ਕਈ ਤਰ੍ਹਾਂ ਦੇ, ਹਰੇਕ ਐਕਸਰਸਾਈਜ਼ ਲਾ ਕੇ ਦੇਖੀ ਦੀ ਆ, ਜਿਹਦਾ ਫਰਕ ਪੈਂਦਾ। ਆਹ ਮੇਰੀ ਫੇਵਰੇਟ ਐਕਸਰਸਾਈਜ਼ ਆ ਲੈਟਸ ਦੇ ਵਿੱਚੋਂ, ਕਿਉਂਕਿ ਜਿੰਨੀ ਪੰਪਿੰਗ ਇਹਦੇ ਨਾਲ ਮਿਲਦੀ ਆ, ਕਿਸੇ ਨਾਲ ਨਹੀਂ ਮਿਲਦੀ। ਬਸ ਬੰਦੇ ਨੂੰ ਪੋਜੀਸ਼ਨ ਸੈੱਟ ਕਰਨੀ ਆਉਣੀ ਚਾਹੀਦੀ ਹੈ ਇਹਦੀ। ਜੇ ਤੁਹਾਡੀ ਪੋਜੀਸ਼ਨ ਸੈੱਟ ਨਹੀਂ ਗੀ, ਫੇਰ ਤੁਹਾਡੇ ਨਹੀਂ ਸਹੀ ਨਹੀਂ ਲੱਗਣੀ ਹੈਗੀ ਇਹ, ਕਿਉਂਕਿ ਕਈ ਇਹ ਗੋਡਿਆਂ ਨੂੰ ਲਾ ਕੇ ਸਿੱਧੇ ਖੜ੍ਹ ਕੇ ਲਾਉਂਦੇ ਨੇ ਅਤੇ ਮੈਂ ਸਿਰਫ ਵੀ ਆਪਣੇ ਅਬਡੋਮੀਨਲ ਕੋਲ ਲੈ ਕੇ ਆਉਂਦਾ। ਬਸ ਮੈਨੂੰ ਇੱਕ ਪ੍ਰੈਸ਼ਰ ਜ਼ਿਆਦਾ ਪੈਂਦਾ। ਇਹਦੇ ਵਿੱਚ ਵੀ ਵੇਟ ਅਸੀਂ ਹਰੇਕ ਰੈਪੂਟੇਸ਼ਨ ਦੇ ਵਿੱਚ ਸੈੱਟ ਬਾਅਦ ਵਧਾਉਂਦੇ ਗਏ ਹਾਂ। ਪਹਿਲਾਂ ਅਸੀਂ ਇੱਕੋ ਲਾਈ ਜਾਂਦੇ ਹੁੰਦੇ ਸੀ, ਹੁਣ ਅਸੀਂ ਜੱਸੀ ਕੋਚ ਪਮਰੀ ਵਾਲਾ ਨਵਾਂ ਰੱਖਿਆ ਅਤੇ ਉਹਦੇ ਹਿਸਾਬ ਨਾਲ ਫਿਰ ਅਸੀਂ ਹੁਣ ਹੈਵੀ ਵੇਟ ਲਾ ਰਹੇ ਹਾਂ ਅੱਜ ਕੱਲ੍ਹ। ਪਹਿਲਾਂ ਅਸੀਂ ਇੱਕੋ ਵੇਟ ਲਾਉਂਦੇ ਹੁੰਦੇ ਸੀ, ਰੈਪੂਟੇਸ਼ਨ ਦਾ ਜ਼ਰੂਰ ਫਰਕ ਪਾ ਲੈਂਦੇ ਸੀ, ਪਰ ਹੁਣ ਅਸੀਂ ਰੈਪੂਟੇਸ਼ਨ ਘਟਾਉਂਦੇ ਹਾਂ, ਵੇਟ ਵਧਾਉਂਦੇ ਜਾਂਦੇ ਹਾਂ। ਆਹ ਐਕਸਰਸਾਈਜ਼ ਵੈਸੇ ਹੈ ਨਹੀਂ, ਕੋਈ ਲਾਉਂਦਾ ਨਹੀਂ, ਇਹ ਮੈਂ ਆਪ ਤਿਆਰ ਕਰੀ ਹੋਈ ਆ। ਕੋਈ ਲਾਉਂਦਾ ਹੋਵੇ ਸ਼ਾਇਦ, ਮੈਂ ਦੇਖਿਆ ਨਹੀਂ ਕੋਈ ਲਾਉਂਦਾ ਐਵੇਂ, ਪਰ ਇਹਦੇ ਨਾਲ ਵੀ ਬਸ ਵੱਖਰੇ ਪ੍ਰੈਸ਼ਰ ਆਉਂਦਾ ਤੁਹਾਡੀ ਬੈਕ 'ਤੇ। ਕਲੋਜ਼ ਗ੍ਰਿਪ ਹੋ ਜਾਂਦਾ, ਹੱਥ ਦੋਨੇ ਇੱਕ ਦੂਜੇ ਨੂੰ ਫੜ ਕੇ ਮੁੱਠੀ ਬੰਦ ਕਰਕੇ, ਅਤੇ ਇੱਥੇ ਵੀ ਵਜ਼ਨ ਸੇਮ ਹੀ ਸੀਗਾ, ਪਰ ਇਹ ਵੀ ਬਹੁਤ ਜ਼ਿਆਦਾ ਪੰਪ ਕਰਦੀ ਆ ਤੁਹਾਡੀ ਲੈਟਸ ਨੂੰ। ਕੁਝ ਨਾ ਕੁਝ ਤਜਰਬਾ ਕਰਦੇ ਰਹਿਣਾ ਚਾਹੀਦਾ, ਮਤਲਬ ਇੱਕ ਇੱਕ ਐਕਸਰਸਾਈਜ਼ ਲਾ ਕੇ ਬੰਦਾ ਬੋਰ ਵੀ ਹੋ ਜਾਂਦਾ, ਨਾਲੇ ਮਸਲ ਵੀ ਪੰਪ ਨਹੀਂ ਹੁੰਦਾ। ਇੱਥੇ ਮਸਲ ਪੂਰਾ ਪੰਪ ਸੀ। ਇਹ ਆਪਣੀ ਲਾਸਟ ਐਕਸਰਸਾਈਜ਼ ਅਤੇ ਇੱਥੇ ਫਿਰ ਆਪਾਂ ਖਤਮ ਕਰੀ ਐਕਸਰਸਾਈਜ਼, ਫਿਰ ਪਿੰਡ ਜਾਣਾ ਸੀਗਾ। ਕੰਮ ਕਾਰ ਕਰਕੇ ਏਜੰਟ ਹੋਣਾ ਵੀ ਕਹਿਣਾ ਦੀ ਆਏ ਨਹੀਂ, ਤਾਂ ਕਰਕੇ ਫਿਰ ਜਿੰਨਾ ਕੁ ਹੋਇਆ ਯਾਨੀ ਖਿੱਚ ਕੇ ਲਾਈ ਆ, 35-40 ਮਿੰਟ 'ਚ ਖਤਮ ਕਰਕੇ ਮੁੜ ਗਏ ਸੀ। ਫਿਰ ਘਰੇ ਜਾ ਕੇ ਹਰੇ ਹੁਰੇ ਦਾ ਕੰਮ ਕਰਨਾ, ਟੋਕੇ ਦਾ ਕਰਨਾ ਸੀ, ਫਿਰ ਉਹਨਾਂ ਕੋਲ ਜਾਣਾ ਸੀ। ਫਿਰ ਵੀ ਔਖਾ ਹੁੰਦਾ ਸੀ ਮੇਰੇ ਨਾਲ ਵੀ ਇੰਨਾ ਲੇਟ ਆਏ ਆ। ਮੈਂ ਕਹਿੰਦਾ ਟਾਈਮ ਬੰਦੇ ਨੂੰ ਲੱਗੇ ਜਾਂਦਾ ਅੜੀਆ ਕਰਦੇ ਕਰਾਉਂਦੇ ਨੂੰ, ਇੰਨਾ ਸੌਖਾ ਤਾਂ ਹੁੰਦਾ ਨੀਗਾ ਵੀ ਮੁੜਿਓ। 40 ਮਿੰਟ ਤੁਹਾਡੇ ਆਉਣ ਜਾਣ 'ਚ ਨਿਕਲ ਜਾਂਦੇ ਨੇ, ਹੌਲੀ ਹੌਲੀ ਆਉਂਦੇ ਨੂੰ 15 ਤਾਂ ਲੱਗਦੇ ਹੀ ਲੱਗਦੇ ਨੇ, 15 ਤੋਂ ਘੱਟ ਤਾਂ ਪਹੁੰਚ ਨਹੀਂ ਹੁੰਦਾ ਹੈਗਾ। ਬਸ ਇਹ ਖਤਮ ਕਰੀ, ਘਰੇ ਜਾ ਕੇ ਚਿਕਨ ਖਾਧਾ ਅਤੇ ਆਪਾਂ ਫਿਰ ਚਲੇ ਗਏ ਉਹਨਾਂ ਕੋਲ ਨੂੰ।
ਲਓ ਵੀ, ਜਿੰਮ ਚੋਂ ਦੀ ਲੇਟ ਆ ਕੇ ਕੰਮ ਕੁਮ ਕੀਤਾ ਤੇ ਹੁਣ ਫਿਰ ਜਾਣਾ ਪਿੰਡ। ਏਜੰਟ ਉਹਨਾਂ ਨੇ ਤਿਆਰੀ ਤਿਊਰੀ ਕਰ ਲਈ ਹੋਊਗੀ ਤੇ ਮੱਥਾ ਮੁੱਥਾ ਟੇਕਣਗੇ ਪਿੰਡ। ਦੇਖ ਰਹੇ ਜਾ ਕੇ ਉਹਨਾਂ ਨਾਲ ਵੀ ਕਿੱਦਾਂ ਕਰਦੇ ਨੇ ਸਾਰਾ ਕੁਛ, ਮੈਂ ਕਦੇ ਦੇਖੇ ਨਹੀਂ ਗੇ। ਤੇ ਬਸ ਚਿਕਨ ਖਾ ਕੇ ਚੱਲਦੇ ਹਾਂ ਫਿਰ, ਦੇਖਦੇ ਹਾਂ। ਤਿਆਰੀ ਤੁਰੀ ਤਾਂ ਕਰ ਲਈ ਉਹਨਾਂ ਨੇ, ਦੇਖਦੇ ਹਾਂ ਬਾਕੀ ਕਿੱਦਾਂ ਕਰਦੇ ਨੇ ਸਾਰਾ ਸਿਸਟਮ, ਮੈਨੂੰ ਪਤਾ ਨਹੀਂ ਗਾ।
ਬੜੇ ਚਿਰਾਂ ਤੋਂ ਦਿਲ ਵਿੱਚ ਰੀਝ ਲੁਕਾਈ ਬੈਠੇ ਸੀ।
ਪਰ ਅਮੜੀ ਦੀ ਪੂਰੀ ਓਟ ਤੇ।
ਲਓ ਜੀ, ਇਹਦਾ ਇੱਕ ਫਿਰ ਵੱਖਰਾ vlog ਪਾਉਣਾ ਪੈਣਾ, ਵੀਡੀਓ ਹੋ ਜਾਣੀ ਲੰਬੀ, ਤੇ ਇਹ ਮੈਂ ਇੱਥੇ ਹੀ vlog ਖਤਮ ਕਰਦਾ ਤੇ ਅਗਲਾ vlog ਇਦਾਂ ਹੀ ਬਣਾਇਆ ਪਿਆ। ਫਿਰ ਮੈਂ ਕਿਹੜਾ ਰਾਤ ਨੂੰ ਜੋ ਕੁਛ ਵੀ ਕੀਤਾ, ਏਜੰਟ ਉਹਨਾਂ ਨੇ ਮੱਥਾ ਵਗੈਰਾ ਟੇਕਿਆ, ਸਾਰਾ ਕੁਛ, ਉਹ ਮੈਂ ਅਗਲੇ vlog 'ਚ ਤੁਹਾਡੇ ਨਾਲ ਸ਼ੇਅਰ ਕਰਦਾ। ਤੇ ਫਿਲਹਾਲ ਅੱਜ ਦੇ vlog ਲਈ ਇੰਨਾ, ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ। ਧੰਨਵਾਦ ਤੁਹਾਡਾ ਸਾਰਿਆਂ ਦਾ। Good night.